ਤੇਰੀ ਲੋੜ ਦੀ ਮੈਨੂੰ ਖੋਹ ਪੈਂਦੀ, ਤੂੰ ਪਹਿਲ ਤੇ ਅੱਗੇ ਆਉਣਾ ਸੀ। ਜਿੰਨੇ ਖੜ੍ਹੇ ਸੰਦ ਤੇਰੇ ਵਿਹੜੇ 'ਚ, ਅੱਜ ਸਭ ਨੂੰ ਕੰਮ ਲਗਾਉਣਾ ਸੀ। 911 ਤੇ ਚੜ੍ਹ ਕੇ ਜਾ ਵੜਨਾ ਸੀ, ਡੁੱਬਦੇ ਪਿੰਡ 'ਚ ਤੂੰ ਟਰੈਕਟਰ ਖੂਬ ਚਲਾਉਣਾ ਸੀ। ਜੋ ਦਿੱਲੀ ਲੰਗਰ ਲਾਏ ਸੀ, ਸਭ ਦੇ ਦੁੱਖ ਵੰਡਾਏ ਸੀ, ਇਹੀ ਅੱਜ ਵੀ ਅੱਗੇ ਆਉਣਾ ਸੀ। ਡੁੱਬਦੇ ਪਿੰਡਾਂ ਦੇ ਵਿੱਚ ਪੁੱਤਰਾ ਤੂੰ ਟਰੈਕਟਰ ਖੂਬ ਚਲਾਣਾ ਸੀ। ਪੁੱਤ, ਤੁਹਾਡੀ ਕਮੀ ਅੱਜ ਪੰਜਾਬ ਤੇ ਪਈ ਵਿਪਤਾ ਵਿੱਚ ਮੈਂ ਮਹਿਸੂਸ ਕਰ ਰਹੀ ਹਾਂ। ਜਿਉਂ ਪੰਜਾਬ ਦੇ ਕਿੰਨੀਆਂ ਮਾਵਾਂ ਦੇ ਪੁੱਤ ਪੰਜਾਬ ਨੂੰ ਬਚਾਉਣ ਦੇ ਲਈ ਅੱਗੇ ਆ ਰਹੇ ਹਨ, ਉੱਥੇ ਹੀ ਮੈਂ ਮਹਿਸੂਸ ਕਰ ਰਹੀ ਹਾਂ ਕਿ ਜੇਕਰ ਤੁਸੀਂ ਹੁੰਦੇ ਤਾਂ ਪੁੱਤ ਤੁਸੀਂ ਅੱਜ ਪੰਜਾਬ ਲਈ ਅੱਗੇ ਆਉਣਾ ਸੀ। ਪੰਜਾਬ ਤੇ ਪੰਜਾਬੀਅਤ ਲਈ ਤੁਹਾਡੇ ਦਿਲ 'ਚ ਜੋ ਪਿਆਰ ਸੀ, ਉਹ ਅੱਜ ਮੈਂ ਆਪਣੇ ਅੰਦਰ ਮਹਿਸੂਸ ਕਰ ਰਹੀ ਹਾਂ। ਅਕਾਲ ਪੁਰਖ ਪੰਜਾਬ ਤੇ ਮਿਹਰ ਕਰੇ। ਇਹ ਪੋਸਟ ਸੋਸ਼ਲ ਮੀਡੀਆ ਤੇ ਸਿੱਧੂ ਮੂਸੇਵਾਲੇ ਦੀ ਮਾਤਾ ਜੀ ਚਰਨ ਕੌਰ ਵੱਲੋਂ ਸਾਂਝਾ ਕੀਤੀ ਗਈ ਹੈ। ਉਹਨਾਂ ਨੇ ਇਹ ਪੋਸਟ ਦਾ ਸਕਰੀਨਸ਼ਾਟ ਲੈ ਕੇ ਸੋਸ਼ਲ ਮੀਡੀਆ ਤੇ ਸਟੋਰੀ 'ਚ ਵੀ ਲਗਾਇਆ ਤੇ ਪੋਸਟ ਵੀ ਕੀਤਾ ਤੇ ਲੱਖਾਂ ਸਿੱਧੂ ਦੇ ਚਾਹਣ ਵਾਲੇ, ਉਸਦੇ ਪੇਰੈਂਟਸ ਨੂੰ ਸਪੋਰਟ ਕਰਨ ਵਾਲੇ ਇਸ ਪੋਸਟ ਦੇ ਹੇਠਾਂ ਕਮੈਂਟ ਕਰ ਰਹੇ ਹਨ। ਸਨੀ ਮਾਲਟਨ ਨੇ ਵੀ ਇਸ ਪੋਸਟ ਹੇਠਾਂ ਕਮੈਂਟ ਕਰਦੇ ਹੋਏ ਸੈਡ ਇਮੋਜੀ ਤੇ ਹਾਰਟ ਵਾਲਾ ਇਮੋਜੀ ਸਾਂਝਾ ਕੀਤਾ। ਇੰਨਾ ਹੀ ਨਹੀਂ, ਹਰ ਕੋਈ ਇਹ ਕਮੈਂਟ ਕਰ ਰਿਹਾ ਹੈ ਕਿ ਮਾਂ, ਤੁਹਾਡਾ ਧੰਨ ਜਿਗਰਾ ਹੈ, ਤੁਸੀਂ ਇਹ ਸਾਰਾ ਕੁਝ ਜਰੀ ਜਾਂਦੇ ਹੋ। ਲੇਕਿਨ ਤੇ ਦੂਜੇ ਪਾਸੇ ਇਹ ਪੋਸਟ ਸੋਸ਼ਲ ਮੀਡੀਆ ਤੇ ਬੇਹੱਦ ਵਾਇਰਲ ਵੀ ਹੋ ਰਿਹਾ ਹੈ। ਵੈਲ, ਤੁਸੀਂ ਵੀ ਦੇਖੋ ਇਹ ਪੋਸਟ। ਤੂੰ ਪਹਿਲ ਤੇ ਅੱਗੇ ਆਉਣਾ ਸੀ, ਜਿੰਨੇ ਖੜ੍ਹੇ ਸੰਦ ਤੇਰੇ ਵਿਹੜੇ 'ਚ, ਅੱਜ ਸਭ ਨੂੰ ਕੰਮ ਲਗਾਉਣਾ ਸੀ। 911 ਤੇ ਚੜ੍ਹ ਕੇ ਜਾ ਵੜਨਾ ਸੀ, ਡੁੱਬਦੇ ਪਿੰਡ 'ਚ ਤੂੰ ਟਰੈਕਟਰ ਖੂਬ ਚਲਾਉਣਾ ਸੀ। ਜੋ ਦਿੱਲੀ ਲੰਗਰ ਲਾਏ ਸੀ, ਸਭ ਦੇ ਦੁੱਖ ਵੰਡਾਏ ਸੀ, ਇਹੀ ਅੱਜ ਵੀ ਅੱਗੇ ਆਉਣਾ ਸੀ। ਡੁੱਬਦੇ ਪਿੰਡਾਂ ਦੇ ਵਿੱਚ ਪੁੱਤਰਾ ਤੂੰ ਟਰੈਕਟਰ ਖੂਬ ਚਲਾਣਾ ਸੀ। ਪੁੱਤ, ਤੁਹਾਡੀ ਕਮੀ ਅੱਜ ਪੰਜਾਬ ਤੇ ਪਈ ਵਿਪਤਾ ਵਿੱਚ ਮੈਂ ਮਹਿਸੂਸ ਕਰ ਰਹੀ ਹਾਂ। ਜਿਉਂ ਪੰਜਾਬ ਦੇ ਕਿੰਨੀਆਂ ਮਾਵਾਂ ਦੇ ਪੁੱਤ ਪੰਜਾਬ ਨੂੰ ਬਚਾਉਣ ਦੇ ਲਈ ਅੱਗੇ ਆ ਰਹੇ ਹਨ, ਉੱਥੇ ਹੀ ਮੈਂ ਮਹਿਸੂਸ ਕਰ ਰਹੀ ਹਾਂ ਕਿ ਜੇਕਰ ਤੁਸੀਂ ਹੁੰਦੇ ਤਾਂ ਪੁੱਤ ਤੁਸੀਂ ਅੱਜ ਪੰਜਾਬ ਲਈ ਅੱਗੇ ਆਉਣਾ ਸੀ। ਪੰਜਾਬ ਤੇ ਪੰਜਾਬੀਅਤ ਲਈ ਤੁਹਾਡੇ ਦਿਲ 'ਚ ਜੋ ਪਿਆਰ ਸੀ, ਉਹ ਅੱਜ ਮੈਂ ਆਪਣੇ ਅੰਦਰ ਮਹਿਸੂਸ ਕਰ ਰਹੀ ਹਾਂ। ਅਕਾਲ ਪੁਰਖ ਪੰਜਾਬ ਤੇ ਮਿਹਰ ਕਰੇ। ਇਹ ਪੋਸਟ ਸੋਸ਼ਲ ਮੀਡੀਆ ਤੇ ਸਿੱਧੂ ਮੂਸੇਵਾਲੇ ਦੀ ਮਾਤਾ ਜੀ ਚਰਨ ਕੌਰ ਵੱਲੋਂ ਸਾਂਝਾ ਕੀਤੀ ਗਈ ਹੈ। ਉਹਨਾਂ ਨੇ ਇਹ ਪੋਸਟ ਦਾ ਸਕਰੀਨਸ਼ਾਟ ਲੈ ਕੇ ਸੋਸ਼ਲ ਮੀਡੀਆ ਤੇ ਸਟੋਰੀ 'ਚ ਵੀ ਲਗਾਇਆ ਤੇ ਪੋਸਟ ਵੀ ਕੀਤਾ ਤੇ ਲੱਖਾਂ ਸਿੱਧੂ ਦੇ ਚਾਹਣ ਵਾਲੇ, ਉਸਦੇ ਪੇਰੈਂਟਸ ਨੂੰ ਸਪੋਰਟ ਕਰਨ ਵਾਲੇ ਇਸ ਪੋਸਟ ਦੇ ਹੇਠਾਂ ਕਮੈਂਟ ਕਰ ਰਹੇ ਹਨ। ਸਨੀ ਮਾਲਟਨ ਨੇ ਵੀ ਇਸ ਪੋਸਟ ਹੇਠਾਂ ਕਮੈਂਟ ਕਰਦੇ ਹੋਏ ਸੈਡ ਇਮੋਜੀ ਤੇ ਹਾਰਟ ਵਾਲਾ ਇਮੋਜੀ ਸਾਂਝਾ ਕੀਤਾ। ਇੰਨਾ ਹੀ ਨਹੀਂ, ਹਰ ਕੋਈ ਇਹ ਕਮੈਂਟ ਕਰ ਰਿਹਾ ਹੈ ਕਿ ਮਾਂ, ਤੁਹਾਡਾ ਧੰਨ ਜਿਗਰਾ ਹੈ, ਤੁਸੀਂ ਇਹ ਸਾਰਾ ਕੁਝ ਜਰੀ ਜਾਂਦੇ ਹੋ। ਲੇਕਿਨ ਤੇ ਦੂਜੇ ਪਾਸੇ ਇਹ ਪੋਸਟ ਸੋਸ਼ਲ ਮੀਡੀਆ ਤੇ ਬੇਹੱਦ ਵਾਇਰਲ ਵੀ ਹੋ ਰਿਹਾ ਹੈ। ਵੈਲ, ਤੁਸੀਂ ਵੀ ਦੇਖੋ ਇਹ ਪੋਸਟ।